ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਜੋ, ਕੌਣ ਕੌਣ ਲਾਈਵ ਦੇ ਵਿੱਚ ਹੈਗਾ, ਆਨਲਾਈਨ ਹੈਗਾ, ਕਰਿਓ ਕਮੈਂਟ ਕਰਾਂ, ਲਾਈਵ ਨੂੰ ਸ਼ੇਅਰ ਕਰ ਦਿਓ। ਸਟਾਰਟ ਲਾਈਵ ਕਰ ਦਿੱਤਾ ਜੀ, ਕਰ ਦਿੱਤਾ। ਹੈਲੋ ਹੈਲੋ ਅਮਨਜੋਤ, ਕੀ ਹਾਲ ਹੈ? ਕਿਵੇਂ ਸਿਹਤ ਤੇਰੀ ਠੀਕ ਹੈ? ਸਿਹਤ ਠੀਕ ਹੈ? ਲਾਈਵ ਨੂੰ ਸ਼ੇਅਰ ਕਰ ਦੇ। ਲਓ ਜੀ, ਦੋ ਸੱਜਣ ਆ ਗਏ, ਲਾਈਵ ਨੂੰ ਕਰ ਦਿਓ ਸ਼ੇਅਰ। ਚਲੋ ਚੰਗੀ ਗੱਲ ਹੈ। ਖਾਣਾ ਪਾਣਾ ਖਾ ਲਿਆ? T S N K Kaka Singh Fauji pic nice, thank you ਜੀ। ਪਾਣੀ ਦਾ ਗਲਾਸ ਦੇ ਧੋ ਕੇ ਭਰ। ਹਾਂਜੀ ਫੌਜੀ ਸਾਹਿਬ, ਕਿੱਥੋਂ ਬਿਲੋਂਗ ਕਰਦੇ ਹੋ? ਕਾਕਾ ਸਿੰਘ ਫੌਜੀ ਸੁਨਾਮ ਵਾਲੇ ਤਾਂ ਨਹੀਂ ਹੈਗੇ? ਹੋਰ ਸਿਹਤਾਂ ਠੀਕ ਨੇ ਤੁਹਾਡੀਆਂ ਫੌਜੀ ਸਾਹਿਬ? ਲਾਈਵ ਨੂੰ ਸ਼ੇਅਰ ਕਰ ਦਿਓ। ਰਜਤ ਕਨਵਲ, नमस्कार जी। नमस्कार जी, सुनाइए क्या हाल चाल है आपके? रजत जी, कहाँ से बिलोंग करते हो? ਐਡ ਕਰ ਲਓ ਜੀ, ਐਡ। YouTube ਤੇ ਐਡ ਹੁੰਦਾ ਨਹੀਂ ਰਾਜੇ, ਪਹਿਲਾਂ ਕਰਨਾ ਪੈਂਦਾ, ਤੁਹਾਨੂੰ ਦੱਸਿਆ ਤਾਂ ਸੀ ਮੈਂ। ਲਿਖ ਲਓ ਜੀ।
ਆਹ ਤਾਂ ਸਮਾਨ ਆਹ ਨਟ ਤਾਂ ਇੱਥੇ ਆਏ ਨਿਕਲੇ, ਇਹਦੇ ਨਟ ਪੈ ਕੋਈ ਹੁਣ ਜਿਹੜੇ ਕਰੋ।
ਇਹਦੇ ਉਹਦੇ ਚੱਕੋ, ਉਹਦੇ ਵਾਲੇ ਪੇਚ ਪਾ, ਉੱਚਾਂ ਵਾਲੇ ਪੇਚ। ਇਹ ਚ ਭਾਲ ਕੇ ਨਹੀਂ, ਕਿੱਟ ਚ ਵਾਧੂ ਪਏ ਨੇ।
ਬਣ ਕੇ ਦੇਖੋ ਜੀ ਨਟ ਕਰ ਕੇ ਫੋਟੋ।
ਹਾਂ ਠੀਕ। हाँ बढ़िया सर। कहाँ से बिलोंग करते हो? ਢਿੰਬਰੀ ਵਾਲੇ ਪੇਚ ਪਾ ਦੀ ਪੁੱਠੇ ਉੱਪਰ ਨੂੰ।
ਲਿੰਕ ਤਾਂ ਲਾਈਵ ਦੀ ਭੇਜਿਆ ਸੀ ਰਾਜੇ, ਲਿੰਕ ਤਾਂ ਲਾਈਵ। ਸਰ ਹਿਮਾਚਲ ਸੇ ਤੁਸੀਂ? ਅਸੀਂ ਪੰਜਾਬ ਤੋਂ। ਢਿੰਬਰੀ ਵਾਲੇ ਸੁੱਚਾਂ ਵਾਲੇ ਪੇਜ ਨਹੀਂ ਪਤਾ? ਉਰੇ ਲਿਆ। ਧਰੁਵ ਜਿੰਦਲ, ਆਪ ਕਿਆ ਕੰਮ ਕਰਤੇ ਹੈ ਭਾਜੀ? ਆਪਾਂ ਇਲੈਕਟ੍ਰੀਕਲ ਦਾ ਕੰਮ ਕਰਦੇ ਹਾਂ। ਓਕੇ, ਪੰਜਾਬ ਕਿਹੜੀ ਜਗ੍ਹਾ? ਡਿਸਟ੍ਰਿਕਟ ਸੰਗਰੂਰ ਹੈ। ਸੁਖਜਿੰਦਰ ਹੈਲੋ। ਹਾਂ ਸੁਖਜਿੰਦਰ, ਕੀ ਹਾਲ ਹੈ? ਐਦਾਂ ਦੀਆਂ ਪੁੜੀਆਂ 'ਚ ਅੱਜ ਦੇਖ ਢਿੰਬਰੀ ਹੈਗੀ ਨਾ। ਤੁਸ਼ਾਰ ਸ਼ਰਮਾ ਜੀ, ਹਾਂਜੀ ਬੀਕਾਨੇਰ ਵਾਲੇ ਕਿਵੇਂ ਹੋ? ਆਹ ਦੇਖੋ, ਆਹ ਢਿੰਬਰੀਆਂ ਪਈਆਂ, ਇਹਨਾਂ ਨਾਲ ਦੇ ਛੋਟੇ ਛੋਟੇ ਨਟ ਲਾ ਕੇ ਲਾ ਦੇ। ਇਹ 'ਚ ਕੋਈ ਉਹਦੇ ਵਾਲੀ ਗੱਲ ਤਾਂ ਹੈ ਨਹੀਂ। ਛੋਟੀ ਟਾਈ ਦੇ ਨਾਲ ਦਾ ਕੋਈ ਨਟ ਦੋ ਚੱਕ ਕੇ ਪਾ ਦੇ। ਹਾਂਜੀ, ਹੋਰ ਸੁਣਾਓ ਬੀਕਾਨੇਰ ਦਾ ਕਿੱਦਾਂ ਮੌਸਮ ਹੈਗਾ ਭਾਜੀ? Good morning. Good morning Sharma ji, ਕੀ ਹਾਲ ਚਾਲ ਹੈ? ਤੁਸੀਂ ਕੰਮ ਵੀ ਸਿਖਾ ਦਿੰਦੇ ਹੋ? ਹਾਂਜੀ ਹਾਂ, ਜੇ ਕਿਸੇ ਨੇ ਸਿੱਖਣਾ ਹੋਵੇ ਤਾਂ ਆ ਜਾਓ। ਪੜ੍ਹਾਈ ਕਰਦਾ ਜੀ ਕਰੀ, ਚਲੋ ਪੜ੍ਹਾਈ ਜ਼ਰੂਰੀ ਹੈ। ਕੰਮ ਅੱਜ ਕੱਲ੍ਹ ਕੋਈ ਸਿੱਖਦਾ ਨਹੀਂ ਹੈਗਾ ਨਾ, ਸਾਰੇ ਉਸਤਾਦ ਬੰਦੇ ਨੇ ਜਿਹੜੇ ਆਉਂਦੇ ਨੇ ਆਪਣੇ ਕੋਲੇ। ਕੰਮ ਕਰਨ ਨੂੰ ਕਿਸੇ ਦਾ ਜੀਅ ਨਹੀਂ ਕਰਦਾ, ਰੀਲਾਂ ਬਣਾਉਂਦੇ ਨੇ ਸਾਰੇ। ਅਸੀਂ ਵਧੀਆ ਹੀ ਗਰਮੀ ਮੇ ਬੈਠੇ ਹੈਂ, ਧੁੱਪ ਬੜੀ ਤੇਜ਼ ਹੈ। ਚਲੋ ਧੁੱਪ ਦਾ ਟਾਈਮ ਆ ਹੁਣ, ਭਾਦੋਂ ਦੀ ਧੁੱਪ ਆਉਂਦੀ ਹੈ ਨਾ, ਵੱਢ ਖਾਣੀ ਹੁੰਦੀ ਹੈ ਇਹ। ਆਪਾਂ ਗੁਰੂ ਜੀ ਨਹੀਂ ਹੈਗੇ ਭਰਾਵੋ, ਅੱਜ ਕੱਲ੍ਹ ਸਾਰੇ ਗੁਰੂ ਬਣੇ ਹੋਏ ਨੇ ਇੱਥੇ, ਚੇਲਾ ਕੋਈ ਨਹੀਂ ਬਣਦਾ। ਸ਼ਬਦ ਗੁਰੂ ਸੁਰਤ ਧੁਨ ਚੇਲਾ। ਸਤਿ ਸ੍ਰੀ ਅਕਾਲ ਜੀ ਜਨਾਬ, ਸਤਿ ਸ੍ਰੀ ਅਕਾਲ। ਗਰੀਸ਼ ਦਾਸ ਜੀ, ਕੀ ਹਾਲ ਚਾਲ ਨੇ ਤੁਹਾਡੇ? ਕਿਵੇਂ ਚੱਲ ਰਹੀ ਹੈ ਬੰਦਗੀ? ਘਰ ਮੇ ਪੇਂਟ ਪਲਸਤਰ ਕਰਵਾ ਰਹੇ हैं। ਕਰਵਾ ਦਿਓ, ਕਰਵਾ ਦਿਓ, ਚੱਕ ਦੋ ਫੱਟੇ। ਤੁਸੀਂ ਗੁਰੂ ਨਹੀਂ ਕਿਸੇ ਨੂੰ ਕੰਮ ਸਿਖਾਓ ਅੱਗੇ। ਨਹੀਂ ਆਵੇ ਨਾ ਕੋਈ ਫੇਰ ਹੀ ਆ, ਅਗਲਾ ਸਿੱਖਦਾ ਨਹੀਂ ਅੱਜ ਕੱਲ੍ਹ ਕੋਈ, ਭੱਜ ਜਾਂਦਾ ਪਹਿਲੇ। ਮਾਲਕ ਕੀ ਮਿਹਰ ਹੈ ਦਾਰ ਜੀ। ਓਕੇ ਜੀ, ਵਧੀਆ, ਮਾਲਕ ਦੀ ਮਿਹਰ ਚਾਹੀਦੀ ਹੈ। ਭਾਜੀ ਤੁਸੀਂ ਟ੍ਰੇਨਿੰਗ ਸੈਂਟਰ ਖੋਲ੍ਹ ਲਿਓ ਕੈਨੇਡਾ 'ਚ, ਬੜੇ ਸਾਰੇ ਮੁੰਡੇ ਜਾਂਦੇ ਨੇ ਇਹ ਕੰਮ ਕਰਨ ਲਈ, ਮੇਰੇ ਕੋਲੇ ਨਹੀਂ ਕੋਈ ਰਹਿੰਦਾ ਹੈਗਾ, ਤੁਸੀਂ ਆ ਕੇ ਦੇਖ ਲਓ। ਸ਼ਰਮਾ ਜੀ, ਸਤਿ ਸ੍ਰੀ ਅਕਾਲ। ਸੁਖਜਿੰਦਰ ਚਾਚਾ ਜੀ, ਕੋਈ ਬੰਦਾ ਹੈਗਾ ਥਾਣੇ 'ਚ ਰਿਪੋਰਟ ਕਰਨੀ ਆ ਫੋਨ ਦੀ? ਆ ਜਾ ਮੇਰੇ ਨਾਲ ਦੀ ਜਾ ਕੇ। ਥਾਣੇ 'ਚ ਜਾਣ ਦੀ ਲੋੜ ਨਹੀਂ ਰਿਪੋਰਟ ਕਰਨ ਵਾਸਤੇ, ਮੇਰੇ ਕੋਲ ਆਇਆ, ਤੈਨੂੰ ਦੱਸੂ ਮੈਂ। ਜਿੱਥੇ ਮੈਂ ਕਰਾ ਕੇ ਤੈਨੂੰ ਉੱਥੇ ਭੇਜੂਗਾ, ਉੱਥੇ ਹੈਗਾ ਤਾਂ ਸਿਟੀ ਦੇ ਵਿੱਚ ਜਾਣਾ ਪਊ ਤੈਨੂੰ। ਅੱਜ ਆਪਸੇ ਕੁਛ ਗੁਰਬਾਣੀ ਸੇ ਬਾਣੀ ਕਾ ਜਵਾਬ ਦੇਣਾ ਆਪ। ਜੇ ਮੇਰੇ ਕੋਲ ਹੋਇਆ ਜ਼ਰੂਰ ਦੇਊਂਗਾ ਜੀ, ਆਉਣ ਦੋ। जो मेरे पास होगा जवाब तो जरूर देंगे भाई। एक बात मैं बताऊं, जो ये बात आप लिख रहे हो, हर ये हर आदमी का अपना एक एक्सपीरियंस होता है, उसका अनुभव होता है, हो सकता आपसे मैच ना करे, ये प्रॉब्लम आती है और कुछ नहीं। बाकी आने तो जो भी है, जो जहां तक देखता है वहीं तक बताता है। आज क्या कहे, आज अभी कुछ नहीं, नॉर्मल काम है। ਭਾਜੀ ਤੁਸੀਂ ਅੰਮ੍ਰਿਤ ਛਕਿਆ? ਤੁਸੀਂ ਛਕਣਾ? ਬਿਲਕੁਲ ਛਕਿਆ ਜੀ। ਇੰਨਾ ਚਿਰ ਉਹ ਦੋ ਵਾਧੂ ਨੇ, ਫਿਰ ਚਾੜ ਦੇ ਹੈ, ਹੋਰ ਚਾਲੀ ਲੱਗਣਗੇ ਇਹਦੇ,
ਆਹ ਤਾਂ ਕੱਢ ਲਈ ਜੀ, ਛੋਟਾ ਰਹਿ ਗਿਆ ਜੀ, ਛੋਟਾ ਰਹਿ ਛੋਟਾ ਰਹਿ ਗਿਆ ਜੀ।
ਉਹ ਛੋਟੇ ਨੇ।
ਹਾਂ, ਤਾਂ ਛੋਟਾ ਵੱਡਾ ਜੀ।
ਉਹ ਯਾਰ ਤੇਰੇ ਤਾਂ ਛਿੱਤਰ ਫੇਰਨ ਵਾਲਾ ਆਹ ਦੇਖ ਲਓ, ਕੰਮ ਸਿਖਾ ਦੋ ਉਹਨਾਂ ਨੂੰ। ਹਜੇ ਕਹਿੰਦੇ ਕੰਮ ਸਿਖਾਓ ਕਹਿੰਦੇ ਕਿਸੇ ਨੂੰ। ਨਾਨਕ ਸਾਹਿਬ ਕਹਤੇ ਹੈ ਆਤਮਦੇਵ ਪੂਜਾ ਪੂਜੀਏ ਗੁਰ। ਆਤਮਦੇਵ ਕੌਣ ਹੈ? ਆਤਮਾ ਦਾ ਦੇਵਤਾ ਉਹ ਪਰਮਾਤਮਾ ਹੀ ਆ, ਹੋਰ ਦੂਜਾ ਤਾਂ ਕੋਈ ਹੈ ਨਹੀਂ। ਹੁਣ ਇਹ ਇਸੇ ਦੇ ਵਿੱਚ ਹੀ ਜਵਾਬ ਹੈਗਾ ਇਹਦਾ। ਹੈ ਜੀ, ਵਧੀਆ ਜੀ।
ਕੀ ਹਾਲ ਹੈ?
ਅੱਜ ਆਉਣਾ ਤੁਹਾਡੇ ਕੋਲੇ, ਦੱਸਿਆ ਸੀ ਮੈਂ। ਹੋਰ ਅੱਛਾ, ਚਾਹ ਪਾਣੀ ਦੱਸੋ।
ਨਾ ਉਹਨਾਂ ਦਾ ਕੰਮ ਬੰਦੀ ਦਾ ਸਮਾਨ ਨਾ ਨਾ ਹੁੰਦਾ, ਉਹ ਗ੍ਰਾਈਂਡਰ ਨਹੀਂ ਬਣਾ, ਦੋ ਕੋ ਠੀਕ ਲੈਣੇ।
ਗ੍ਰਾਈਂਡਰ ਕਿ ਡਰਿਲ?
ਮੇਰਾ ਦਿਮਾਗ ਹਿੱਲ ਗਿਆ।
ਗ੍ਰਾਈਂਡਰ ਨਾਲ ਤਾਂ ਵੱਡਾ ਇਕੱਠਾ ਜਾਂਦਾ ਹੁੰਦਾ ਜੀ।
ਉਹ ਤਾਂ ਮੇਰਾ ਵੀ ਹੈਗਾ, ਉਹ ਤੈਨੂੰ ਪਤਾ ਹੈਗਾ, ਦਿਮਾਗ ਹਿੱਲ ਰਿਹਾ ਨਾ ਗਰਮੀ ਕਰਕੇ ਉਹ।
ਕੋਈ ਗੱਲ ਨਹੀਂ, ਲਿਆਉਂਗਾ। ਹਾਂਜੀ ਹਾਂ, ਉਹ ਤਾਂ ਕਣ ਕਣ ਮੈਂ। ਹਾਂਜੀ, ਇੱਕ ਮਿੰਟ ਵੇਟ ਕਰੋ।
ਹਾਂ ਦੋ, ਹਾਂ ਬਸ ਉਹ ਲੈ ਕੇ ਆਉਣੀ ਤੇ ਉਹ ਆਪਣੇ ਦੋ ਕੁੰਡੀਆਂ ਲਾਉਣੀਆਂ ਬਸ ਤਾਰ ਬੰਨਣ ਵਾਸਤੇ ਰੱਖਣੇ, ਉਹਨਾਂ ਨੇ ਪਹਿਲਾਂ ਹੇਠਾਂ ਹੀ ਬੰਨ ਰੱਖੀ ਹੈ।
ਹਾਂਜੀ, ਉਹ ਲਿਆਉ, ਮੈਂ ਲਿਆਉਂਗਾ ਲਿਆਉਂਗਾ। ਉਹ ਹੁੱਕਾਂ ਲੈ ਜਾਓ, ਹੁੱਕਾਂ ਲੈ ਜਾਓ, ਲੈ ਜਾਓ।
ਕਿਹੜੀਆਂ ਲੈ ਜਾਓ ਬਾਕੀ
ਉਦੋਂ ਕਹੇ ਤਾਰ ਬੰਨ੍ਹਣ ਵਾਲੀ ਹੁੱਕਾਂ ਦਿਓ, ਲੋਹੇ ਵਾਲੇ ਨੂੰ ਮਿਲਣਗੀਆਂ। ਆਹ ਰੰਗ ਵਾਲਿਆਂ ਨੇ ਉਹ।
ਅੱਛਾ ਰੰਗ ਰੋਗਣ ਵਾਲੇ ਦੋ ਬਾਕੀ।
ਹਾਂ, ਸਟੀਲ ਦੇ, ਹਾਂ, ਲੋਹੇ ਦੇ ਹੁੱਕਾਂ।
ਮੈਂ ਜਾ ਰਿਹਾ, ਮੈਂ ਤਾਂ ਘਰੋਂ ਵੀ ਬਾਜ਼ਾਰ 'ਚ ਬੈਠਾ ਸੀ।
ਕੋਈ ਗੱਲ ਨਹੀਂ, ਗੱਲ ਨਹੀਂ।
ਹਾਂ ਦਸ ਉਹ ਦੋ ਲਾਈਟਾਂ ਉਹਦੀਆਂ ਆਪਣੇ
ਸੁਖਵਿੰਦਰ ਕੌਰ, ਸਤਿ ਸ਼੍ਰੀ ਅਕਾਲ ਭੈਣ ਜੀ। ਸਤਿ ਸ਼੍ਰੀ ਅਕਾਲ ਜੀ। ਇੱਕ ਮਿੰਟ ਵੇਟ ਕਰਿਓ। ਹਾਂਜੀ
ਉਹ ਲਾਈਟਾਂ ਨਾ, ਜਿਹੜਾ ਮਿਸਤਰੀ ਆਇਆ ਸੀ ਨਾਲ ਦੇ ਗੁਆਂਢੀਆਂ ਦੇ, ਉਹ ਪਤਾ ਨਹੀਂ ਕੀ ਉਹਨਾਂ ਨੂੰ ਕੋਈ ਫਰਕ ਆ ਗਿਆ, ਬਸ ਕਿਸੇ ਨਾਲ ਆਪਸ 'ਚ ਗਿਆ ਤੇ ਗੱਲ ਛੱਡ ਗਏ ਉਹਨਾਂ ਦੇ, ਉਹ ਆਪਣੇ ਲਈ ਨਹੀਂ ਖੋਲੀਆਂ, ਪਰ ਉਹ ਤਾਂ ਕਰ ਗਿਆ ਸੀ ਉਹ।
ਹਾਂਜੀ ਹਾਂਜੀ, ਅੱਛਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆ ਜਾਂਗੇ,
ਕੋਈ ਗੱਲ ਨਹੀਂ ਤਾਂ ਸੀ ਤੇ ਹੋਰ ਕੋਈ ਗੱਲ ਨਹੀਂ। ਮੈਂ ਕਿਹਾ ਚੱਲ ਐਡੀ ਦੂਰ ਤੈਨੂੰ ਕਿੱਥੇ ਬੁਲਾਵਾਂ ਚੱਲ ਤਾਂ ਕਰਕੇ ਤੂੰ ਨੀਲ ਲਾਈਟਾਂ ਨਹੀਂ ਹੁੰਦਾ ਕੰਧਾਂ ਦੇ ਦੋ ਗਮਲੇ ਦੇ ਦੋ ਦੋ ਬੱਲੇ ਬੱਲੇ ਰੱਖੇ ਨੇ, ਬੱਲੇ ਵੀ ਉੱਤੇ ਉਹਨਾਂ ਨੇ ਬੱਲੇ ਪਾਉਣ ਲੱਗਿਆ, ਬਸ ਉਹ ਇੰਨੇ ਉਹ ਆ ਗਏ, ਉਹ ਆਪਸ ਵਿੱਚ ਸੌ ਗੱਲਾਂ ਹੁੰਦੀ ਕੁੜੀ ਦਾ ਜੀ।
ਕੋਈ ਚੱਕਰ ਨਹੀਂ। ਹੂੰ
ਅਸੀਂ ਬੱਗੇ ਬਾਹਰ ਫਿਰ ਦੋ ਦਿਨ, ਤੂੰ ਮੁੜ ਬਠਿੰਡੇ ਨੂੰ,
ਹੂੰ ਹਾਂ, ਉਦੋਂ ਮੈਂ ਦੱਸਿਆ ਸੀਗਾ।
ਤੂੰ ਮੁੜ ਬਠਿੰਡੇ, ਮੈਂ ਬਾਹਰ ਆਇਆ ਦੋ ਦਿਨ ਆਇਆ ਪਹਾੜਾਂ ਤੇ।
ਐਸਾ ਡੇਲੀ ਬਲੌਗਰ, ਐਸਾ क्या हाल है आप? गिरीश दास जी, वो तो कण कण में आप अपने अंदर में देखो, उसके अनुशासन में चलना पड़ेगा आपको। वही बात है ना, हर आदमी का अपना अपना वृत्ति होती है, जैसे वो महसूस करता है वैसे वैसे उसको देखना पड़ता है। उसकी पूजा उसके मतलब हर उसका जो कानून बना है उसके रूल के अंदर चलना पड़ेगा। पहली बात तो आप जो गुरु ग्रंथ साहब को पढ़ लीजिए एक बार, सारा पूरा कंसेप्ट उसमें मिल जाएगा आपको। आप बीच बीच में एक बात करोगे कभी समझ नहीं आती है, क्योंकि जो लोग बाबा को सुनते हैं उनको उनका अलग रास्ता ही अलग होता है, क्योंकि बाबा के हिसाब से चलते हैं। आप अगर मेरे को फॉलो करोगे तो आप मेरे हिसाब से चलने लग जाओगे। अपना ते अपने आप अपने आप चलो, जो अपना तजर्बा होगा, जहाँ तक आप कोई भी काम कर सकते हो उसमें आपका बहुत अच्छा जो तजर्बा होगा, उससे ज़्यादा मेरे पास नहीं होगा। समझ रहे हो मेरी बात? दूसरे की जो मैं बात कह रहा हूँ वो मेरा अपना तजर्बा है, मेरा अपना एक्सपीरियंस है। जो तुम खुद करोगे, आप करोगे, वो अपना होगा। समझ रहे हो आप? जो मैं मानता हूँ भी उसकी जो बनाई हुई कुदरत है तो सारी उसके साथ इंसान को प्यार करना चाहिए।
फिर आप वहां जाइए सर, मेरे पास क्या करने आते हैं? मैं एक बार जवाब देता हूं आपको, मेरे पास क्या करने आए हैं आप? आप वहां जाइए ना, जहां क्या ढूंढ रहे हैं आप? तो भटके हुए आदमी हो। सुनो मेरी बात, आप भटके हुए आदमी हो, आपको बंदा चाहिए, रब नहीं चाहिए आपको। और जो आप गुरबाणी की बात करते हो, वो बोलती है मानक की मानक की टेक बिरथी सब जान। जो आप तो मनुख में दे, आप मनुख को मानते हो, ठीक है ना,
ਇੱਧਰ ਕਰੋ।
फिर आप बात नहीं बनेगी। मेरी बात सुनिए, मैं आपको पहले बोल रहा हूँ, जहां आपका फर्क आएगा जरूर, क्योंकि आप किसी बाबा को मानते हो, आप भगवान को नहीं मानते। सत श्री अकाल भाई, सत श्री अकाल। ये बात आप रात के लाइव में किया करो, मैं दुकान पर हूँ, यहाँ मेरे पास दुकानदारी की बात करो, ठीक है ना। आप उसका तजर्बा शेयर कर रहे हैं मेरे के साथ, जो जहां आप जाते हो किसी बाबा के पास, आप उसकी बात मुझे सुना रहे हो, मेरे को ऐसा लग रहा है क्योंकि आप उनका तजर्बा ले रहे हो। ਲਾਈਕ ਡਨ ਭਾਜੀ, thank you Daljit Kaur ji. ਕੀ ਹੋਇਆ, ਪਿਆ ਨਹੀਂ?
ਪੈ
ਲੈ ਮੈਨੂੰ ਫੜਾ ਉਰਾ।
ਬਸ।
ਆਓ ਭਾਜੀ ਖਾਣਾ ਖਾ ਲਓ, thank you ਜੀ। ठीक है ना, दूसरे के वो उनकी विचार है जो जहां से आप सीख रहे हो।
ਨਟ ਪੱਟੇ ਇਹ ਕਰ ਇਹਦੇ ਵਿੱਚ
और दलजीत कौर जी ठीक हो? कौन कौन है? सुखविंदर कौर गुड, thank you जी। ऐसा क्या हाल है भाई आपका? हाल चाल बहुत बढ़िया, आप सुनाइए।
ਇਹਦੇ ਵਿੱਚ
पाजी मैं मेरे भी लाइव चलते हैं भाई।
ਇਹ ਇਹਦੇ ਨਾਲ
ओके जी ओके। अमनजोत हेलो। आप मेरे से क्यों मांग रहे हो, मैं तो मिस्त्री हूँ, आप वहां जाइए। ਵਾਹਿਗੁਰੂ ਜੀ ਵਾਹਿਗੁਰੂ ਜੀ, ਠੀਕ ਹੈ ਜੀ। हाँ बहुत बढ़िया भैन जी, चढ़दी कला,
ਇਹ ਠੀਕ ਹੈ।
ठीक है ना। आप फिर पूरे गुरु से बात कीजिए भाई, मैं कोई गुरु थोड़ा हूँ। आप डिस्कशन गलत कर रहे हो। ਸਤਿ ਸ੍ਰੀ ਅਕਾਲ ਭੈਣ ਜੀ, ਸਤਿ ਸ੍ਰੀ ਅਕਾਲ। ਹਰਜੀਤ ਭੈਣ ਜੀ, ਸਿਹਤਾਂ ਠੀਕ ਨੇ ਤੁਹਾਡੀਆਂ? ਬੱਚੇ ਇੰਨਾ ਚਿਰ ਯਾਰ,
ਕਲਰ ਲੱਗ ਰਿਹਾ, ਉਹ ਰੋੜਾ ਲੈ ਕੇ।
ਉਹ ਯਾਰ ਹੱਦ ਹੋ ਗਈ, ਵੱਡਾ ਲਾ ਦੇ ਫਿਰ ਕੀ ਫਾਹਾ ਆਉਂਦਾ, ਉਹ ਕਹਿਣਗੇ ਇੱਧਰ ਲੜੀ ਜਾਂਦਾ ਫਿਰ।
ਹੁਣ ਆਪ ਦੇਖਾਂ।
पेनू, ये थोड़ा कमेंट नहीं मेरे समझ आया। पेनू पजाना क्या लिखा है ऐसा, ये क्या लिखा है आपने? ठीक है वीर जी, घर परिवार सारा ठीक है? तो सर क्यों रिप्लाई करे हो फालतू बंदे को भाई? चलो भाई, मैं तो देखो मैं पहले ही बोल रहा हूँ भी आप भाई जिसको मानते हो उसी से बात करो, ये सवाल उनसे करो। मैनू पजाना
ਠੀਕ ਹੈ।
वीरे, मैं तो काम कर रहा हूँ, मैं मैं कोई गुरु थोड़ा बनना है, मैं तो ऐसे ठीक हूँ। हेलो हेलो अमन, ठीक है, आप उन उनसे समझ लीजिए, जो मेरे से सवाल कर रहे हो उनसे करो।
ਹੋ ਰਿਹਾ ਮੈਂ ਛੋਟਾ ਕਲਾਸ ਦੇ ਜੀ।
ਛੋਟਾ ਪਲੱਸ
ਹਾਂ, ਆਪ ਆਪਣਾ ਫੜ ਲਿਆ।
ਮੈਨੂੰ ਫੜਾ ਦੋ, ਛੱਡ ਦੋ ਇਹਨੇ, ਉਦੋਂ ਤਾਂ ਮੈਨੂੰ ਫੜਾ ਦਿੰਦੇ।
ਠੀਕ ਹੈ।
ਇਹ ਨਾਟੀ ਡੇਢਾ ਚੜਾ ਕੇ ਮੈਨੂੰ
ਨਾਟੇ ਪਸੰਦ ਹੈ।
ਨਾ ਨਾਟੇ ਦਾ ਸਹੀ, ਇਹਦੀ ਚੂੜੀ ਵਾਲਾ ਤਾਂ ਹੈ ਹੀ ਨਹੀਂ ਹੈ। ਚਲੋ ਆਹ ਕੰਮ ਨਹੀਂ ਕਰਿਆ ਤੇਰੇ ਤੋਂ ਕੰਮ ਆ
ਜਵਾਬ ਹੈ।
ਜਵਾਕਾਂ ਨੂੰ ਆ। ਇਹਦਾ ਉੱਥੇ ਮੱਲਾਂ ਨਾਲ ਘੁਲਦਾ ਜਾ ਕੇ
ਉਹ ਚੜਾਓ ਦੂਜੀ ਸਾਈਡ। ਇੱਧਰ ਕੰਮ ਤੇ ਨਹੀਂ ਪੂਰਾ ਇਹ।
ਧਿਆਨ ਘੱਟ ਦਿੰਦਾ।
ਹਾਂਜੀ, ਗੁਰੂ ਖਾਲਸਾ ਜੀ।
ਬੱਲੇ, ਹੋਰ ਬੜੇ ਵੀਰ ਕੀ ਹਾਲ ਹੈ?
ਠੀਕ ਹੈ।
ਹੋਰ ਸੁਣਾਓ,
ਠੀਕ ਹੈ।
ਚੜ੍ਹਦੀ ਕਲਾ?
ਕੀ ਹਾਲ ਆ?
ਹੋਇਆ ਕੁਛ ਨਹੀਂ।
ਅੱਛਾ, ਪਾਣੀ ਪਿਆ ਤੇ ਕੰਮ ਕਰਕੇ ਤੇ ਉੱਥੇ ਉਹ ਲੇਖਾ ਨੂੰ ਮਾਰਦੇ ਨਾ, ਉਹਦੇ ਧਰਨਾ ਚੱਲਿਆ ਸਾਈਕਲ ਤੇ, ਉਹਦੇ ਅੱਗੇ ਨੂੰ ਜਾਣਾ ਪਿਆ,
ਹਾਂਜੀ, ਮੈਂ ਨਾ ਉਹਨੂੰ ਬੁਲਾਇਆ ਸੀ, ਮੈਂ ਕਿਹਾ ਚੱਲ ਕੇ ਆਉਂਦੇ ਹਾਂ।
ਛੱਡ ਗਿਆ ਉਹਨੇ।
ਸੰਡੇ ਨੂੰ ਅਸੀਂ ਵੀ ਗੇੜਾ ਮਾਰ ਕੇ ਆਏ। ਮੈਂ ਉਹਨੂੰ ਕਲੇਰ ਨੂੰ ਬੁਲਾਇਆ ਸੀ ਆਪਣੇ ਨੂੰ, ਮੈਂ ਜਾ ਆਈ ਮਾੜਾ, ਆਪਾਂ ਸੁੱਖ ਸਾਂਝਾ ਤਾਂ ਕਰਨਾ ਚਾਹੀਦਾ, ਆਪਣਾ ਭਾਈਚਾਰਾ।
ਹਾਂ ਹਾਂ,
ਕਰਵਾ ਦਾਂਗੇ, ਕਰਵਾ ਦਾਂਗੇ, ਤੂੰ ਆ ਜੀ ਜਦੋਂ ਮਰਜੀ।
ਛੱਡ ਗਿਆ ਵੀ।
ਚਾਰ ਕਹਿੰਦੇ ਚਾਰ
ਕਹਿ ਦੇ, ਕਹਿ ਦੇ, ਚਾਹ ਪੀਓਗੇ? ਆਉਣ ਦੇ, ਆਉਣ ਦੇ।
ਖਤਰਾ।
ਕਰਵਾ ਦੇ ਜੀ।
ਵੀਰੇ ਮੁਝੇ ਮੈਨੂੰ ਲੋੜ ਨਹੀਂ ਮੇਅਰ ਦੀ, ਮੈਂ ਤਾਂ ਕੰਮ ਕਰਨਾ ਠੀਕ ਆ। ਮੈਂ ਤਾਂ ਇਹ ਚੱਕਰ 'ਚ ਪੈਂਦੇ ਨਹੀਂ, ਤੁਸੀਂ ਆ ਕੇ ਕਰਦੇ ਹੋ ਗੱਲਾਂ, ਮੈਂ ਤਾਂ ਪੈਂਦੇ ਨਹੀਂ ਇਹ ਚੱਕਰ 'ਚ। ਭਾਬੀ ਨਹੀਂ ਆਈ, ਭਾਬੀ ਤੋਂ ਧਾਰ ਕਢਾਉਣੀ ਆ, ਜਦੋਂ ਆ ਗਈ ਦੇਖਾਂਗੇ।
ਮੈਂ ਤਾਂ ਤੁਹਾਨੂੰ ਰੋਜ਼ ਕਹਿਣਾ ਵੀ ਦੇਖੋ, ਮੈਨੂੰ ਤਾਂ ਆਪਾਂ ਆਪਣੇ ਕੰਮ ਤੱਕ ਮਤਲਬ ਰੱਖੀਦਾ, ਮੈਨੂੰ ਨਾ ਮੈਂ ਗਿਆਨ ਵੰਡਣਾ ਨਾ ਮੈਨੂੰ ਲੋੜ ਹੈ।
ਇਹ ਖਾਣਾ ਵਾਲਾ ਹੈ।
ਤੱਤਾ ਪਾ ਵੀ ਹੋਏ ਇਹ ਤੋਂ ਪਾ ਕੇ ਦੇ ਆ ਜਾ। ਤੁਸੀਂ ਉਹਨਾਂ ਨਾਲ ਗੱਲ ਕਰੋ ਨਾ ਜਾ ਕੇ ਜਿਹੜੀ ਸੰਗਤ ਕਰਦੇ ਹੋ ਤੁਸੀਂ। ਹੋਰ ਚਾਹ ਪੀ ਲਓ ਭਾਈ, ਠੀਕ ਹੈ ਨਾ? ਤੁਸੀਂ ਉਹਨਾਂ ਨਾਲ ਗੱਲ ਕਰੋ। ਮੈਂ ਤੁਹਾਨੂੰ ਪਹਿਲੀ ਕਹਿਦਾ ਵੀ ਤੁਸੀਂ ਬੰਦੇ ਦੇ ਪੁਜਾਰੀ ਹੋ, ਰੱਬ ਦੇ ਨਹੀਂ। ਮੈਂ ਬਹਿਸ ਨਹੀਂ ਕਰਨੀ ਇੱਥੇ, ਮੈਂ ਤੁਹਾਨੂੰ ਪਹਿਲੀ ਕਹਿਤਾ ਸੀ ਹਰ ਇੱਕ ਬੰਦੇ ਦਾ ਆਪਣਾ ਲੈਵਲ ਆ, ਤੁਸੀਂ ਉਹਨਾਂ ਦੇ ਅਕੋਰਡਿੰਗ ਚੱਲਦੇ ਹੋ। ਵਿੱਚ ਤੁਸੀਂ ਗੁਰਬਾਣੀ ਦੀ ਪੂਛ ਫੜ ਕੇ ਕਹਿ ਦਿੰਦੇ ਹੋ ਵੀ ਇੱਦਾਂ ਵੀ ਇਹਦੇ ਮੁਤਾਬਕ ਜੀ ਹੈ। ਗੁਰਬਾਣੀ ਤਾਂ ਇਹ ਚੀਜ਼ ਨੂੰ ਮੰਨਦੀ ਨਹੀਂ ਜਿਹੜੀ ਗੱਲ ਤੁਸੀਂ ਕਰਦੇ ਹੋ। ਤੁਸੀਂ ਬੰਦੇ ਤੇ ਅੜੇ ਖੜੇ ਹੋ ਹਜੇ, ਉਹਨੂੰ ਛੱਡਣਾ ਪਊਗਾ ਤੁਹਾਨੂੰ, ਕਿਉਂਕਿ ਮੈਂ ਪਹਿਲਾਂ ਇਹ ਪੰਗਿਆਂ ਚੋਂ ਨਿਕਲਿਆ ਹੋਇਆ, ਮੈਂ ਛੱਡ ਕੇ ਆਇਆ ਸਾਰਾ ਕੁਝ। ਫਿਰ ਜੇ ਇਹ ਗੁਰਬਾਣੀ ਦੇ ਇਸ ਗੱਲ ਤੇ ਵੀ ਪਹਿਰਾ ਦਿਓ ਨਾ ਤੁਸੀਂ ਵੀ ਮਾਨੁਖ ਕੀ ਟੇਕ ਬਿਰਤੀ ਸਭ ਜਾਣ, ਦੇਵਨ ਕੋ ਏਕੇ ਭਗਵਾਨ। ਫਿਰ ਬੰਦੇ ਦੇ ਸਹਾਰੇ ਤਾਂ ਅਸੀਂ ਖੜੇ ਆਂਗੇ, ਅਸੀਂ ਤਾਂ ਤੁਰਦੇ ਨਹੀਂ ਹੈਗੇ। ਆਪਣਾ ਆਪਣਾ ਗਿਆਨ ਕੀ ਹੈ ਸਾਡੇ ਕੋਲੇ? ਕੁਛ ਨਹੀਂ ਹੈ। ਇਹ ਮੈਂ ਤਾਂ ਆਪਾਂ ਨੂੰ ਕੋਈ ਨਹੀਂ ਕੁਛ ਕਹਿੰਦਾ।
ਤੇਲ ਹੈਗਾ ਭਾਈ। ਹਾਂ ਹਾਂ, ਪੈਟਰੋਲ ਹੈਗਾ ਭਾਈ।
ਆਪਣੇ ਕੋਲੇ ਪੈਟਰੋਲ ਕੀ ਕਰਨਾ ਹੋਊਗਾ,
ਪਰ ਪੇਚਕਸ ਵੀ ਥੋੜਾ ਜਿਹਾ ਹੁੰਦਾ ਇਹਦੇ ਵਿੱਚ ਆ ਕੋਲ।
ਫਿਰ ਪੰਗੇ ਕਾਹਨੂੰ ਲੈਣਾ? ਫਿਰ ਸਤਿਗੁਰੂ ਕੋਲੇ ਜਾਓ ਜੀ ਮਹਾਰਾਜ, ਇੱਥੇ ਮੋਬਾਈਲ ਤੇ ਕੀ ਭਾਲਦੇ ਹੋ ਤੁਸੀਂ? ਤੁਸੀਂ ਤਾਂ ਫਸੇ ਬੈਠੇ ਹੋ। ਤੁਸੀਂ ਮੋਬਾਈਲ 'ਤੇ ਸਰਚ ਮਾਰਦੇ ਹੋ ਸਤਿਗੁਰੂ, ਤੁਹਾਡੀ ਭਟਕਣਾ ਹਜੇ ਸਤਿਗੁਰੂ ਵਾਲੀ ਪੂਰੀ ਨਹੀਂ ਹੋਈ।
ਇਹ ਕਰ ਪੁੱਛ ਕਰ ਇੱਕ ਆਉਂਦਾ ਇੱਕ ਆ।
ਤੁਸੀਂ ਤਾਂ YouTube ਤੇ ਸਤਿਗੁਰੂ ਭਾਲਦੇ ਫਿਰਦੇ ਹੋ। ਜੇ ਸਤਿਗੁਰੂ ਮਿਲਿਆ ਹੁੰਦਾ ਤੁਸੀਂ ਘਰੇ ਬਹਿ ਜਾਂਦੇ।
ਥੋੜਾ ਪੇਚਕਸ ਹੁੰਦਾ ਜੀ ਉਹ।
ਕੋਈ ਆਪਣੇ ਕੰਮ ਨਹੀਂ ਆਉਂਦਾ ਜੀ ਇਹ।
ਇਹਦਾ ਖੋਲ ਦਿੰਦੇ ਨਹੀਂ, ਕਰਕੇ ਦੇਖਦੇ ਚੱਕ ਕੇ।
ਠੀਕ ਆ ਮਹਾਰਾਜ, ਫਿਰ ਮੇਰਾ ਬੁਰਾ ਨਾ ਮੰਨਿਓ ਤੁਸੀਂ। ਜਦੋਂ ਸਤਿਗੁਰੂ ਮਿਲ ਗਿਆ ਫਿਰ ਤਾਂ ਕਹਾਣੀ ਖਤਮ ਹੋ ਜਾਂਦੀ ਹੈ, ਚੁੱਪ ਹੋ ਜਾਂਦਾ ਬੰਦਾ। ਤੁਸੀਂ ਅਜੇ YouTube ਤੇ ਭਾਲਦੇ ਫਿਰਦੇ ਹੋ ਸਤਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹਰਜੀਤ ਭੈਣ ਜੀ ਨਾਮ ਜਪਣ ਲੱਗ ਗਏ ਇੱਧਰ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਸਾਨੂੰ ਰੱਬ ਯਾਦ ਕਰਾ ਦਿੰਦੇ ਨੇ ਆ ਕੇ। ਹੁਣ ਇਹ ਹਰਜੀਤ ਭੈਣ ਜੀ, ਇਹ ਬਾਈ ਕਹਿੰਦਾ ਵੀ ਉਹ ਸਾਡੇ ਸਤਿਗੁਰੂ ਕੋਲੇ ਜਾਓ ਜੇ ਵਾਹਿਗੁਰੂ ਨੂੰ ਮਿਲਣਾ। ਉਹ ਮਹਾਰਾਜ ਦੇਖੋ, ਤੁਸੀਂ ਜਿਵੇਂ ਤੁਹਾਨੂੰ ਠੀਕ ਲੱਗਦਾ ਕਰ ਲਓ, ਮੈਂ ਤਾਂ ਤੁਹਾਨੂੰ ਫ੍ਰੀ ਕਰ ਦਿਆਂ ਵੀ ਠੀਕ ਆ ਜੀ, ਮੇਰੇ ਤੋਂ ਗਰੀਸ ਕਰਾਉਣਾ ਤਾਂ ਆ ਜਾਓ, ਤੁਸੀਂ ਨਜ਼ਾਰੇ ਲਓ, ਆਨੰਦ ਲਓ ਜ਼ਿੰਦਗੀ ਦਾ ਬਸ।
ਇਹ ਮਸ਼ੀਨ ਵਾਲੇ ਕੋਲੇ ਨਹੀਂ ਹੁੰਦਾ ਬਰੀਕ ਜਿਹਾ, ਉਹ ਮਸ਼ੀਨ ਵਾਲੇ ਕੋਲੇ।
ਇਹਦੇ ਕੋਲੇ ਜੀ ਇਹਨਾਂ ਵਾਲੇ ਬੈਟਰੀ ਹੋਰ ਹੁੰਦਾ ਜੀ, ਇਹਦਾ ਤੋੜ ਦੇਣਗੇ ਆਪਣਾ।
ਇਹ ਨਾਲ ਲੈਣਾ ਹੁੰਦਾ ਜੀ।
ਮੋਬਾਈਲ ਨਾਲ ਨਹੀਂ ਮੰਨਦਾ ਜੀ।
ਅਸੀਂ ਤਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ। ਬਿਲਕੁਲ ਜੀ, ਬਿਲਕੁਲ। ਇਹ ਬਾਬਿਆਂ ਕੋਲ ਜਾਂਦੇ ਨੇ ਨਾ, ਉਹ ਉਹ ਦੱਸ ਰਹੇ ਨੇ ਵੀ ਮੈਂ ਤਾਂ ਭਾਈ ਪਤਾ ਛੱਡਿਆ ਖਹਿੜਾ। आ हमारा इस्लामिक डे है। कौन सा डे है आपका, बताइए, आपको विश कर देते हैं भाई। वाहिगुरु जी, वाहिगुरु जी। ऐसा आपका कौन सा डे है? ਵਾਹਿਗੁਰੂ। ਚਲੋ ਜਾਓ, ਦਰਸ਼ਨ ਕਰੋ, ਵਧੀਆ ਭੈਣੇ।
ਉਹ ਆ ਰਿਹਾ ਕੋਈ?
ਆਉਂਦਾ ਜੀ, ਉਸ ਨੂੰ ਉਡੀਕ ਰਿਹਾ ਮੈਂ, ਦੋਨੇ ਜਾਵਾਂਗੇ ਅਸੀਂ ਵੀ।
ਉਹਦਾ ਟਾਈਮ ਕੀ ਪਤਾ, ਕੰਮ ਧੰਦਾ ਕਰਦਾ
ਇੱਕ ਮਿੰਟ।
ਤਾਂ ਕੰਮ ਧੰਦਾ।
हमारा नबी का साल है। चलो मुबारक हो आपको नबी का साल। ਗੁਰਪਿੰਦਰ ਪਿੰਦਰ, ਹਾਂਜੀ, ਵਾਹਿਗੁਰੂ। ਚਲੋ ਛੱਡੋ ਜੀ, ਕੀ ਫਾਇਦਾ ਇਹਨਾਂ ਦੀ ਮੰਗ। ਬਿਲਕੁਲ ਬਿਲਕੁਲ। ਨਹੀਂ, ਮੈਂ ਤਾਂ ਛੱਡਿਆ ਹੋਇਆ, ਮੈਂ ਤਾਂ ਕਹਾਂ ਵੀ ਜੇ ਗਰੀਸ ਕਰਾਉਣਾ ਭਾਈ ਆ ਜਾਓ। ਪੰਜ ਮਿੰਟ ਵੇਟ ਕਰੋ, ਚੱਲਦੇ ਹਾਂ। ऐसा आपको इस बार नया साल होता है आपका, जो नबी का साल बोलते हैं आप उसको? ਵਾਹਿਗੁਰੂ ਜੀ, ਵਾਹਿਗੁਰੂ, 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 ਵਾਹਿਗੁਰੂ। ਮੱਝਾਂ ਗਾਵਾਂ ਠੀਕ ਨੇ ਭੈਣੇ ਤੁਹਾਡੀਆਂ? ਹਾਂਜੀ, ਹੈਲੋ ਹੈਲੋ ਅਮਨ, ਕੀ ਹਾਲ ਹੈ? ਮੈਂ ਥੋੜੇ ਚਿਰ ਵਾਸਤੇ ਲਾਈਵ ਮਿਊਟ ਕਰੂੰਗਾ, ਠੀਕ ਹੈ? ਮੈਂ ਦੁਬਾਰੇ ਦੁਬਾਰੇ ਲਾਈਵ ਹੋਣਾ ਕੱਟ ਕੇ।
ਹਾਂ, ਮੈਂ ਜਾ ਜਾ ਕੇ ਆਉਣਾ ਕਿਤੇ। ਕਰੋ, ਕਰਦੇ ਹਾਂ। ਤੁਸੀਂ ਜੁੜੇ ਰਹੋ ਲਾਈਵ ਦੇ ਵਿੱਚ, ਕਰ ਲਓ ਕਮੈਂਟ ਇੱਕ ਦੂਜੇ ਨੂੰ। ਨਹੀਂ, ਮੈਂ ਕੱਟ ਹੀ ਦਿੰਦਾ ਯਾਰ, ਦੁਬਾਰੇ ਕਰੂੰਗਾ, ਠੀਕ ਆ? ਲਾਈਵ ਫਿਰ ਆ ਜੀ, ਜੁੜ ਜਿਓ ਲਾਈਵ ਦੇ ਵਿੱਚ। ਮੈਂ ਲਾਈਵ ਕੱਟ ਦਿੰਦਾ।